ਸ਼੍ਰੋਮਣੀ ਅਕਾਲੀ ਦਲ ਵਾਸਤੇ ਔਰ ਪਰਸਨਲੀ ਦਾਸ ਵਾਸਤੇ ਮੇਰੇ ਪਰਿਵਾਰ ਵਾਸਤੇ ਮਜੀਠਾ ਪਰਿਵਾਰ ਵਾਸਤੇ ਔਰ ਸ਼੍ਰੋਮਣੀ ਅਕਾਲੀ ਦਲ ਦੀ ਮਜੂ ਮਜੀਠੇ ਦੀ ਸਮੂਚੀ ਟੀਮ ਪਰਿਵਾਰ ਵਾਸਤੇ ਇਹ ਬੜਾ ਮਾਣ ਦਾ ਬੜਾ ਇਤਿਹਾਸਿਕ ਦਿਨ ਹੈ ਕਿ ਸਰਦਾਰ ਸਾਹਿਬ ਸਰਦਾਰ ਸੁਖਿੰਦਰ ਸਾਹਿਬ ਰਾਜ ਸਿੰਘ ਜੀ ਲਾਲੀ ਸਾਹਿਬ ਜਿਨ੍ਹਾਂ ਦਾ ਬੜਾ ਲੰਮਾ politcal ਤਜਰਬਾ ਹੈ ਔਰ ਜਿਨ੍ਹਾਂ ਨੇ ਹਮੇਸ਼ਾ ਹੀ ਫੋਰਫਰੰਟ ਤੇ ਹਮੇਸ਼ਾ ਅੱਗੇ ਹੋ ਕੇ ਪੋਲਿਟਿਕਸ ਚ ਲੜਾਈ ਲੜੀ ਹੈ ਪੰਜਾਬ ਦੇ ਮੁੱਦਿਆਂ ਨੂੰ ਲੋਕਾਂ ਤੱਕ ਲੈ ਕੇ ਗਏ ਆਂ ਔਰ ਮੈਂ ਤੁਹਾਨੂੰ ਸ਼ਾਇਦ ਲਫ਼ਜ਼ਾਂ ਚ ਬਿਆਨ ਨਹੀਂ ਕਰ ਸਕਦਾ ਔਰ ਸ਼ਾਇਦ ਕਿਉਂਕਿ ਇਹ ਅੱਜ ਅਸੀਂ ਬਟਾਲੇ ਇਕੱਠੇ ਹੋਏ ਆਂ ਸ਼ਾਇਦ ਬਟਾਲਾ ਪ੍ਰੈਸ ਇਸ ਗੱਲ ਦਾ ਅੰਦਾਜ਼ਾ ਵੀ ਨਹੀਂ ਲਾ ਸਕਦੀ ਕਿ ਲਾਲੀ ਸਾਹਿਬ ਤੇ ਮੈਂ ਅਸੀਂ 25 ਸਾਲ ਇੱਕ ਦੂਜੇ ਨਾਲ ਲੜਾਈ ਲੜਦੇ ਆਏ ਆਂ ਮਜੀਠੇ ਹਲਕੇ ਚ ਔਰ ਸਾਡੀ ਲੜਾਈ ਐਡੀ ਖਤਰਨਾਕ ਸੀ ਕਿ ਅਸੀਂ ਇੱਕ ਦੂਜੇ ਨਾਲ ਹੱਥ ਤੱਕ ਨਹੀਂ ਮਿਲਾਉਂਦੇ ਸਾਂ ਅੱਜ ਮੈਂ ਪਹਿਲੀ ਵਾਰੀ ਆਹ பாਜੀ ਦਾ ਹੱਥ ਮਿਲਾਇਆ ਔਰ ਹਾਲਾਤ ਮਤਲਬ ਐਡੇ ਸਾਡੇ ਆਪਸ ਚ ਤਿੱਖੇ ਸਨ ਕਿ ਨਾ ਸੀ ਇੱਕ ਦੂਜੇ ਦੇ ਸੁੱਖ ਚ ਜਾਈਏ ਵਿਆਹ ਸ਼ਾਦੀ ਦਾ ਪ੍ਰੋਗਰਾਮ ਨਹੀਂ ਅਟੈਂਡ ਕਰਦੇ ਸਾਂ ਇਹ ਨਾ ਇੱਕ ਦੇ ਕਿਸੇ ਦੇ ਦੁੱਖ ਤੇ ਜਾਈਏ ਮਤਲਬ ਇੰਨਾ ਡਿਫਰੈਂਸ ਆਫ অপੀਨੀਅਨ ਹੋ ਗਿਆ ਸੀ ਤੇ ਅਸੀਂ ਕਦੇ ਇੱਕ ਦੂਜੇ ਨਾਲ ਬਹਿ ਕੇ ਦੁਆ ਸਲਾਮ ਵੀ ਨਹੀਂ ਕਰ ਸਕਦੇ ਸੀ ਔਰ ਇਹੀ ਹਾਲ ਥੱਲੇ ਤੱਕ ਸਾਡੇ ਵਰਕਰਾਂ ਨੂੰ ਇਹੀ ਹਾਲ ਉੱਥੇ ਤੱਕ ਸਭ ਨੂੰ ਭੁਗਤਣਾ ਪੈਂਦਾ ਸੀ ਲੜਾਈ ਲੜਦੇ ਸਨ 2004 ਦੀ ਪਾਰਲੀਮੈਂਟ ਦੀ ਚੋਣ ਲਾਲੀ ਸਾਹਿਬ ਕਾਂਗਰਸ ਵਾਲ ਮੈਂ ਸ਼ਰੋਮਨੀ ਅਕਾਲੀ ਦਲ ਵਾਲ 2007 ਦੀ ਚੋਣ ਅਸੀਂ ਇੱਕ ਦੂਜੇ ਦੇ ਖਿਲਾਫ ਬੜੀ ਸ਼ਕਤੀ ਨਾਲ ਲੜੇ ਇਹ ਹਾਲਾਤ ਬਣ ਗਏ ਕਿ ਪਰਚੇ ਵੀ ਦਰਜ ਹੋਏ ਔਰ 2009 ਦੀ ਚੋਣ ਫੇਰ ਇੱਕ ਦੂਜੇ ਦੇ ਖਿਲਾਫ ਪਾਰਲੀਮੈਂਟ ਬਹੁਤ ਠੋਕ ਵਜਾ ਕੇ ਲੜੇ 2012 ਦੀ ਚੋਣ ਔਰ ਤੁਸੀਂ ਇਹਨਾਂ ਦੀ ਪਕੜ ਵੇਖ ਲਓ ਹਲਕੇ ਚ ਕੀ ਸੀ 2012 ਚ ਇਹਨਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਡਿਨਾਈ ਕਰਤੀ ਔਰ ਜੇ ਇਸ ਇਨਸਾਨ ਨੂੰ ਟਿਕਟ ਦਿੱਤੀ ਉਹਦੀ ਜ਼ਮਾਨਤ ਜ਼ਬਤ ਨਹੀਂ ਹੋਈ ਉਹਨੂੰ ਵੋਟ ਹੀ ਮੈਨੂੰ ਲੱਗਦਾ ਮੈਚ 5000 ਰੁਪਏ ਔਰ ਜਦ ਕੇ ਸਿੱਧੀ ਟੱਕਰ ਭਾਜੀ ਲਾਲੀ ਤੇ ਮੇਰੀ ਉਹ ਹੀ ਸ਼ਾਇਦ ਇੰਡੀਪੈਂਡੈਂਟ ਕੈਂਡੀਡੇਟ ਮਜੀਠੇ ਹਲਕੇ ਦੀ ਹਿਸਟਰੀ ਚ ਕੀ ਪੰਜਾਬ ਦੀ ਹਿਸਟਰੀ ਚ ਸ਼ਾਇਦ ਹੀ ਕੋਈ ਇੰਡੀਪੈਂਡੈਂਟ ਕੈਂਡੀਡੇਟ ਇੰਨਾ ਜਿੰਨੀ ਵੋਟ ਉਥੋਂ ਲੈ ਕੇ ਗਿਆ ਫਿਰ 2014 ਚ ਫਿਰ ਅਸੀਂ ਅੰਮਨੇ ਸਾਹਮਨੇ ਭਿੜੇ ਪਾਰਲੀਮੈਂਟ ਚ 2017 ਚ ਭਿੜੇ 2019 ਚ ਭਿੜੇ ਔਰ 2022 ਚ ਭਿੜੇ ਔਰ ਕੱਲਾ ਇਹ ਨਹੀਂ ਬਲੌਗ ਸੰਮਤੀ ਦੀਆਂ ਜਿੰਨੀਆਂ ਚੋਣਾਂ ਆਈਆਂ ਫਿਰ ਭਿੜੇ ਸਾਡੇ ਮਿਊਨਿਸਪਲ ਕਮੇਟੀ ਮਜੀਠਾ ਜੀਦੇ ਇਹ ਵੀ ਬਸਨੀਕ ਹੈ ਤੇ ਮੇਰਾ ਵੀ ਪਿੰਡ ਉਹ ਆ ਤੁਸੀਂ ਉਹ ਵੇਖ ਲਓ ਕਿ ਕਿਵੇਂ ਉੱਥੇ ਪੜੇ ਔਰ ਲੋਕਾਂ ਦਾ ਹਾਲਾਤ ਕੀ ਬੜਦੇ ਸਨ ਇੱਕੋ ਪਿੰਡ ਦੇ ਦੋ ਲੀਡਰ ਜਦੋਂ ਅਮਨੇ ਸਾਹਮਨੇ ਖਲੋ ਜਾਂਦੇ ਸਨ ਤੇ ਲੋਕਾਂ ਲਈ ਬੜੀ ਮੁਸ਼ਕਲ ਆਉਂਦੀ ਸੀ ਔਰ ਇਹੀ ਮੇਰਾ ਇਹ ਗੱਲ ਤੁਹਾਨੂੰ ਦੱਸਣ ਦਾ ਕਾਰਨ ਇਹ ਆ ਕਿ ਜਿਹੜਾ ਇਨਸਾਨ ਕਿੱਡੀ ਵੱਡੀ ਅਸੀਂ ਇੱਕ ਦੂਜੇ ਪਰਿਵਾਰਾਂ ਦੇ ਨਾਲ ਲੜਾਈ ਲੜਦੇ ਸਾਂ ਅੱਜ ਤੁਸੀਂ ਵੇਖੋ ਮੇਰੇ ਲਈ ਕਿੱਡੀ ਖੁਸ਼ਕਿਸਮਤੀ ਹੈ ਮੇਰੀ ਮੈਂ ਸਮਝਦਾ ਯੂ ਕੈਨ ਨੋਟ ਈਵਨ ਇਮੇਜਿਨ ਥੈਟ ਸੱਚ ਐਨ ਹਿਸਟੋਰਿਕ ਮੂਮੈਂਟ ਔਰ ਮੈਂ ਆਪਣੀ ਜ਼ਿੰਦਗੀ ਚ ਨਹੀਂ ਕਦੇ ਸੋਚਿਆ ਸੀ ਕਿ ਮੈਂ ਤੇ ਲਾਲੀ ਜੀ ਕਦੇ ਇਕੱਠੇ ਹੋਵਾਂਗੇ ਸਾਨੂੰ ਮੈਂ ਕੋਈ ਗੱਲ ਦਾ ਗੁੱਸਾ ਨਾ ਸਮਝ ਕਰ ਜੇ ਕੋਈ ਗਲਤ ਨਾ ਸਮਝ ਜਾਵੇ ਮਗਰ ਹਾਲਾਤ ਐਸੀ ਕਿ ਅਸੀਂ ਇੱਕ ਦੂਜੇ ਦੇ ਨਿਆਣਿਆਂ ਦੇ ਵਿਆਹਾਂ ਤੇ ਜਾਂ ਸੁਖ ਦੁਖ ਚ ਵੀ ਸ਼ਾਇਦ ਇਕੱਠੇ ਕਦੇ ਹੋਣ ਦਾ ਸੁਪਨਾ ਨਹੀਂ ਲੈਂਦੇ ਸੀ ਔਰ ਲੜਾਈ ਐਡੀ ਤਿੱਖੀ ਸੀ ਕਿ ਜਿੱਥੇ ਵੀ ਮੇਰੇ ਖਿਲਾਫ ਮੋਰਚਾ ਪਾਰਟੀ ਲਾਉਣ ਨੂੰ ਕਹਿੰਦੀ ਸੀ ਲਾਲੀ ਜੀ ਸਭ ਤੋਂ ਅੱਗੇ ਜਾ ਕੇ ਮੇਰੇ ਉਲਟ ਮੋਰਚਾ ਲਾਉਂਦੇ ਸਨ ਕਾਂਗਰਸ ਦੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਰਹੇ ਆ ਕਾਂਗਰਸ ਦੇ ਨੈਸ਼ਨਲ ਸਪੋਕਸ ਪਰਸਨ ਰਹੀ ਹੈ ਕਾਂਗਰਸ ਦੇ ਵੱਖ-ਵੱਖ ਅਹੁਦਿਆਂ ਤੇ ਔਰ ਜਦ ਜਦ ਸਰਕਾਰ ਕਾਂਗਰਸ ਦੀ ਬਣੀ ਹੈ ਇਹਨਾਂ ਨੂੰ ਚੇਅਰਮੈਨੀ ਨਾਲ ਕਾਂਗਰਸ ਨੇ ਨਿਵਾਜਿਆ ਔਰ ਮੈਂ ਆਹ ਫੋਟੋ ਜਿਹੜੀ ਤੁਹਾਨੂੰ ਜਨਤਕ ਕਰਨਾ ਚਾਹੁੰਨਾ ਕਿ ਤੁਸੀਂ ਇਹਨਾਂ ਦੀ ਇਹ ਗੱਲ ਵੇਖ ਲਓ ਕਿ ਇਹਨਾਂ ਦਾ ਸਤਕਾਰ ਕਿੰਨਾ ਸੀ ਕਿ ਜਦੋਂ ਇਹ ਕਾਂਗਰਸ ਪਾਰਟੀ 'ਚ ਸਨ ਇਹਨਾਂ ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਨਹੀਂ ਮਿਲਿਆ ਮੇਰੇ ਖਿਲਾਫ ਇਹਨਾਂ ਨੇ ਇਹ ਆਪ ਦਾ ਸਰਵੇ ਕਰਾਇਆ ਔਰ ਸਰਵੇ ਕਰਾਉਣ ਤੋਂ ਬਾਅਦ ਇਸ ਨਤੀਜੇ ਤੇ ਆਮ ਆਦਮੀ ਪਾਰਟੀ ਪਹੁੰਚੀ ਕਿ ਜੇ ਕੋਈ ਵਿਕਰਮ ਸਿੰਘ ਮਜੀਠੀਏ ਨੂੰ ਇਮਾਨਦਾਰੀ ਨਾਲ ਸਹੀ ਟੱਕਰ ਦੇ ਸਕਦਾ ਤੇ ਉਹ ਲਾਲੀ ਮਜੀਠਾ ਜੀ ਨੇ ਕਿਉਂਕਿ ਜਿਨ੍ਹਾਂ ਨੇ ਬੜੀ ਹਿੰਮਤ ਨਾਲ ਇਮਾਨਦਾਰੀ ਨਾਲ ਲੋਕਾਂ ਦੀ ਤੇ ਪਾਰਟੀ ਦੀ ਆਪ ਦੇ ਵਰਕਰਾਂ ਦੀ ਲੜਾਈ ਲੜੀ ਔਰ ਆ ਤਸਵੀਰ ਹੈ ਜੀ ਉਹ ਆ ਵੇਖ ਲੋ ਕੇਜਰੀਵਾਲ ਸਾਹਬ ਨੇ ਨਾ ਕੇਵਲ ਇਹਨਾਂ ਦੀ ਮਿੰਤਾ ਕੀਤੀਆਂ ਮਗਰ 44 ਸਾਲ ਔਰ ਆਲਮੋਸਟ 44 ਇਅਰ ਜੀ ਕਾਂਗਰਸ ਪਾਰਟੀ 'ਚ ਤੁਸੀਂ ਰਹੇ ਕਾਂਗਰਸ ਪਾਰਟੀ 'ਚ ਇਹਨਾਂ ਨੇ ਸੇਵਾ ਨਿਭਾਈਆਂ ਔਰ ਇਹਨਾਂ ਨੂੰ ਇਹ ਗੱਲ ਕਹਿ ਕੇ ਬਿਫੋਰ ਜੁਆਇਨਿੰਗ ਇਹਨਾਂ ਦੀ ਮੈਂ ਕਾਬਲੀਅਤ ਤੇ ਇੰਪੋਰਟੈਂਸ ਦੀ ਗੱਲ ਕਰਦਾ ਕਿ ਬਿਫੋਰ ਜੁਆਇਨਿੰਗ ਇਹਨਾਂ ਨੂੰ ਇਹ ਗੱਲ ਕਹਿਤੀ ਕਿ ਤੁਸੀਂ ਸਾਡੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੋਗੇ ਹੁਣ ਮੈਂ ਦੂਜੀ ਵੀਡੀਓ ਵਿਖਾਉਣਾ ਚਾਹੁੰਦਾ ਕਿ ਇਹਨਾਂ ਨੂੰ ਸਰੋਪਾ ਕਿਹਨੇ ਪਾਇਆ ਜੁਆਇਨਿੰਗ ਜਦੋਂ ਕਰਾਈ ਹੈ ਪੰਜਾਬ ਦੇ ਦੋ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਭਗਵੰਤ ਮਾਨ ਮੌਜੂਦਾ ਚੀਫ ਮਿਨਿਸਟਰ ਸਾਹਿਬ

ਹੋ ਬੰਦੀ ਲੜਾਈ ਬੜਾ ਧਿਆਨ ਨਾਲ ਸੁਣਿਓ ਜੀ ਹੁਣ ਬਾਤਿਆਂ ਐਕਟੀਵਿਸਟ ਇਸ ਲੜੀ ਅਰ ਇਹਨਾਂ ਨੇ ਬਹੁਤ ਵੱਡਾ ਉਹ ਜੀ ਤੱਕ ਬਹੁਤ મોટી ਝੰਕੀ ਜਿਉਣਾ ਨਾ ਮੰਨੀ ਆਲੀਮ ਕਿੱਥੇ ਜੀ ਬਾਰੇ ਮੈਂ ਕੁਝ ਕਹਾਂ ਸਰ ਇਹ ਚੈਦਾ ਨਹੀਂ ਹੋਤਾ ਕਿ ਤੁਸੀਂ ਸਾਰੇ ਜਾਣਦੇ ਹੋ ਅੱਜ ਇਹਦੇ ਤੁਸੀਂ ਸਾਰੇ ਪਤਖਾਰ ਇਹ ਮੈਂ ਵੀਡੀਓ ਤੁਹਾਨੂੰ ਸੈਂਡ ਕਰੂੰ ਕਿ ਮੌਜੂਦਾ ਚੀਫ ਮਿਨਿਸਟਰ ਨੇ ਆਪ ਇਹ ਗੱਲ ਮੰਨੀ ਭਗਵੰਤ ਮਾਨ ਨੇ ਕਿ ਲਾਲੀ ਮਜੀਠਾ ਸਾਹਿਬ ਨੇ ਬੜੀ ਵੱਡੀ ਜੰਗ ਲੜੀ ਔਰ ਇਸ ਦਿਨ ਜਿਸ ਦੇ ਨੇ ਜੁਆਇਨਿੰਗ ਹੁੰਦੀ ਹੈ ਜਨਵਰੀ 2022 ਆਈ ਥਿੰਕ ਇਟ ਵਾਸ 1st ਆਫ ਜਨਜੀ ਨਵੇਂ ਸਾਲ ਦਾ ਪਹਿਲਾ ਫੈਸਲਾ ਆਮ ਆਦਮੀ ਪਾਰਟੀ ਦਾ ਲਾਲੀ ਮਜੀਠਾ ਸਾਹਿਬ ਨੂੰ ਜੁਆਇਨ ਕਰਾਉਣਾ ਔਰ ਜਿਹੜੇ ਕੈਬਨਿਟ ਦੇ ਮਨਿਸਟਰ ਨੇ ਡਾਕਟਰ ਬਲਜੀਤ ਕੌਰ ਇਹਨਾਂ ਦੋਵਾਂ ਦੀ ਜੁਆਇਨਿੰਗ ਇਕੱਠੀ ਹੋਈ ਸੀ ਸੋ ਮੈਂ ਇਹ ਗੱਲ ਤਾਂ ਤੁਹਾਨੂੰ ਦੱਸ ਰਿਹਾ ਕਿ ਤੁਸੀਂ ਇਹ ਸਮਝ ਸਕਦੇ ਹੋ ਮਹਿਸੂਸ ਕਰ ਸਕਦੇ ਹੋ ਕਿ ਮੇਰੇ ਲਈ ਪਰਸਨਲੀ ਔਰ ਅਜ ਜੋਸ਼ੀ ਸਾਹਿਬ ਵੀ ਆਏ ਆ ਸਾਡੇ ਦੋਵਾਂ ਲਈ ਪਰਸਨਲੀ ਇਹ ਕਿੱਡਾ ਮਾਨ ਔਰ ਇੱਕ ਵਾਲਾ ਦੇਣਾ ਔਰ ਇਤਿਹਾਸਿਕ ਦੇਣਾ ਆਈ ਐਮ ਫੀਲਿੰਗ ਸੋ ਹੈਪੀ ਐਂਡ ਸੋ ਪ੍ਰਾਊਡ ਆਫ ਦਾ ਫੈਕਟ ਕਿ ਜਿਹੜੇ ਦੋ ਅਸੀਂ ਇੰਡੀਵਿਜੂਅਲਸ ਅਡਲਟਸ ਇੱਕ ਦੂਜੇ ਨਾਲ ਗੱਲ ਨਹੀਂ ਕਰ ਸਕਦੇ ਸੀ ਅੱਜ ਰੱਬ ਸੱਚੇ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਸਦਕਾ ਗੁਰੂ ਮਹਾਰਾਜ ਨੇ ਏਡੀ ਵੱਡੀ ਕਿਰਪਾ ਕੀਤੀ ਆ ਕਿ ਅੱਜ ਅਸੀਂ ਦੋਵੇਂ ਇਕੱਠੇ ਹੋਏ ਆ ਸਤਿਕਾਰਯੋਗ ਸਾਡੇ ਭੈਣ ਜੀ ਡਾਕਟਰ ਸਤਿੰਦਰ ਕੌਰ ਗਿੱਲ ਸਾਹਿਬ ਜਿਹੜੇ ਉਹਨਾਂ ਦੇ ਧਰਮ ਪਤਨੀ ਆ ਜਿਨ੍ਹਾਂ ਨੇ ਆਪ ਬਹੁਤ ਵੱਡੀਆਂ ਸੇਵਾਵਾਂ ਕਾਂਗਰਸ ਪਾਰਟੀ ਔਰ ਆਮ ਆਦਮੀ ਪਾਰਟੀ ਵਾਸਤੇ ਹਲਕੇ ਮਜੀਠੇ ਚ ਜੋ ਭਾਈਆ ਨੇ ਜਦ ਜਾ ਤੇ ਲਾਲੀ ਸਾਹਿਬ ਐਬਸੈਂਟ ਰਹਿੰਦੇ ਸਨ ਇਹ ਹਮੇਸ਼ਾ ਉੱਥੇ ਹਾਜ਼ਰ ਰਹਿੰਦੇ ਸਨ ਸਾਡੇ ਉਹਨਾਂ ਦੇ ਲੜਕੇ ਅਵਲਮੀਤ ਸਿੰਘ ਜੀ ਜਸਮੀਤ ਸਿੰਘ ਜੀ ਦਲੇਰ ਸਿੰਘ ਜੀ ਹੋਰ ਸਾਥੀ ਸਹਿਬਾਨ ਅੱਜ ਤਾਂ ਟ੍ਰੇਲਰ ਹੀ ਹੈ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਜੋ ਝਟਕਾ ਜੋ ਮੈਂ ਸਮਝਦਾ ਕਿ ਨੁਕਸਾਨ ਆਮ ਆਦਮੀ ਪਾਰਟੀ ਦਾ ਹੋਊਗਾ ਉਹ ਤੁਸੀਂ ਆਉਣ ਵਾਲਾ ਸਮਾਂ ਇਸ ਗੱਲ ਦਾ ਅੰਦਾਜ਼ਾ ਔਰ ਸਹੀ ਤਸਵੀਰ ਪੇਸ਼ ਕਰੂਗਾ ਨਗਰ ਮੈਂ ਅਗਲੀ ਗੱਲ ਕਰਾਂ ਵੇਖੋ ਲਾਲੀ ਜੀ ਮੈਂ ਸਭ ਤੋਂ ਪਹਿਲਾਂ ਜਨਤਕ ਤੌਰ ਤੇ ਆਈ ਐਮ ਯੋਰ ਯੰਗਰ ਬ੍ਰਦਰ ਮੈਂ ਦੋਵੇਂ ਤੁਹਾਡੇ ਗੋਡੇ ਹੱਥ ਲਾ ਕੇ ਤੁਹਾਡੇ ਤੋਂ ਮਾਫੀ ਮੰਗਦਾ ਜੇ ਮੈਂ ਕਦੇ ਵੀ ਤੁਹਾਡੀ ਸ਼ਾਨ ਦੇ ਖਿਲਾਫ ਕੋਈ ਗੱਲ ਵੱਧ ਘਟ ਗਈ ਕਹੀ ਗਈ ਹੋਵੇ ਆਈ ਸਿੰਸੇਅਰਲੀ ਅਪੋਲੋਜਾਈਜ਼ ਐਂਡ ਹੋਪ ਤੁਸੀਂ ਮੈਨੂੰ ਜਰੂਰ ਮਾਫ ਕਰੋਗੇ ਔਰ ਮੈਂ ਭੈਣ ਜੀ ਕੋਲੋਂ ਵੀ ਸਾਡੇ ਸਤਿਕਾਰਯੋਗ ਨੇ ਔਰ ਮੇਰੇ ਵਾਈਫ ਵੈਸੇ 체ਤੀ ਕਿਤੇ ਕਿ ਆਪਦੇ ਕੰਮ ਨਾਲ ਹੀ ਮਤਲਬ ਰੱਖਦੇ ਲੋਕਾਂ ਤੱਕ ਹੀ ਅੱਜ ਇਹ ਵੀ ਇੰਨੇ ਖੁਸ਼ ਹੋਏ ਔਰ ਮੈਂ ਆਈ ਵਿਲ ਗਿਵ ਹਰ ਦਰ 빅 ਕ੍ਰੈਡਿਟ ਬਿਕੋਜ਼ ਇੱਕ ਦਿਨ ਸੜਕ ਦਾ ਉਦਘਾਟਨ ਸੀ ਸਾਡੇ ਮਜੀਠੇ ਚ ਜਿਹੜੀ ਬੜੀ ਲੰਮੀ ਸਮੇਂ ਤੋਂ ਮੰਗ ਸੀ ਉਸ ਉਦਘਾਟਨ ਤੇ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮਿਨਿਸਟਰ ਸਾਹਿਬ ਆਏ ਸਨ ਕਿਉਂਕਿ ਵਿਧਾਨ ਸਭਾ ਚ ਐਸੀ ਉਹਨਾਂ ਨੂੰ ਇਸ ਮੁੱਦੇ ਤੇ ਘੇਰਿਆ ਸੀ ਉਦੋਂ ਲਾਲੀ ਜੀ ਤੇ ਭੈਣ ਜੀ ਡਾਕਟਰ ਸਾਹਿਬ ਵੀ ਉੱਥੇ ਆਏ ਸਨ ਉਸ ਵੇਲੇ ਇਜ਼ ਦਾ ਫਰਸਟ ਟਾਈਮ ਵੈਨ ਦੇ ਮੈਟ ਮੇਰੇ ਵਾਈਫ ਨੂੰ ਮਿਲੇ ਤੇ ਉਹਨਾਂ ਨੂੰ ਬਲੇਸਿੰਗਸ ਦਿੱਤੀਆਂ ਔਰ ਅੱਜ ਮੈਨੂੰ ਖੁਸ਼ੀ ਹੈ ਕਿ ਉਹ ਬਲੇਸਿੰਗਸ ਹੈਵ ਟਰਨਡ ਇਨਟੂ ਬਲੇਸਿੰਗਸ ਫੋਰ ਮਜੀਠਾ ਕਿ ਉਹ ਇਨਸਾਨ ਜਿਨ੍ਹਾਂ ਦੀ ਜਿਨ੍ਹਾਂ ਕਰਕੇ ਅੱਜ ਇਹਨਾਂ ਦੇ ਭਾਈ ਸਾਹਿਬ ਮੌਕਾ ਪ੍ਰਸਤੀ ਦੀ ਮੈਂ ਥੋੜੀ ਗੱਲ ਕਰ ਲੈ ਤਾਂ ਮੈਂ ਆਪ ਦੀ ਗੱਲ ਕੀਤੀ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਇੰਚਾਰਜ ਬਣੇ ਨੇ ਉਹ ਪਹਿਲਾਂ ਕਾਂਗਰਸ ਦੇ ਕੈਂਡੀਡੇਟ ਸਨ ਉਹਨਾਂ ਨੇ ਟਿੱਲ ਦਾ ਜ਼ੋਰ ਲਾਤਾ ਆਮ ਆਦਮੀ ਪਾਰਟੀ ਨੂੰ ਹਰਾਉਣ ਵਾਸਤੇ ਅੱਜ ਉਹ ਮੌਕਾ ਪ੍ਰਸਤੀ ਵੇਖ ਲੋ ਮੌਕੇ ਦੀ ਨਜ਼ਾਕਤ ਵੇਖ ਲੋ ਕਿ ਜਿਹੜੀ ਉਹਨਾਂ ਦੀ ਪਛਾਣ ਸਰਦ ਜੱਗਾ ਜੀ ਦੀ ਇਹ ਹੈ ਕਿ ਉਹ ਲਾਲੀ ਭਾਜੀ ਦੇ ਭਾਈ ਸਾਹਿਬ ਨੇ ਉਹੀ ਪਹਾਨਾ ਉਹ ਤੋਂ ਅੱਗੇ ਪਿੱਛੇ ਕੱਖ ਨਹੀਂ ਆ। ਮਤਲਬ ਜੇ ਇਸ ਲਾਲੀ ਭਾਜੀ ਨੇ ਆਪਦੇ ਸਮੁੱਚੇ ਪਰਿਵਾਰ ਨੂੰ ਮੈਂ ਕਹਿੰਦਾ ਜੀ ਫਰਸ਼ ਤੋਂ ਚੋਕ ਕੇ ਅਰਸ਼ ਤੱਕ ਲੈ ਕੇ ਗਏ। ਉਹਨਾਂ ਨੂੰ ਇਸ ਕਾਬਿਲ ਬਣਾਤਾ ਕਿ ਕਿਸੇ ਨੂੰ ਯੂਥ 'ਚ ਵੱਡੀ ਨੁਮਾਇੰਦਗੀ ਮਿਲੀ ਔਰ ਇਹਨਾਂ ਦੀ ਬਦੌਲਤ ਹੀ ਮੈਂ ਸਮਝਦਾ ਜੇ ਇਹ ਸ਼ਿਫਟ ਨਾ ਕਰਦੇ ਤੇ ਭਰਾ ਦੀ ਕਿੱਥੇ ਕਾਂਗਰਸ 'ਚ ਵਾਰੀ ਆਉਣੀ ਸੀ। ਜੇ ਭਾਈ ਤੁਹਾਡੇ ਗਿੰਤੀ ਮਿੰਤੀ ਕਿੱਥੇ ਪਈ ਇਸ ਇਨਸਾਨ ਕਰਕੇ ਪਈ ਕਿਉਂਕਿ ਇਹ ਫੋਰ ਫਰੰਟ 'ਚ ਬੜੀ ਇਮਾਨਦਾਰੀ ਨਾਲ ਧਿਆਨਦਾਰੀ ਨਾਲ ਇਹਨਾਂ ਨੇ ਲੜਾਈ ਲੜੀ ਸੋ ਯੂ ਕੈਨ ਵੈਲ ਇਮੇਜਿਨ ਇਹੋ ਪਰਿਵਾਰ ਲਾਲੀ ਜੀ ਦਾ ਉਹ 100 ਵਾਰੀ ਕੁਝ ਕਵੇ ਕਿਉਂਕਿ ਵਿਰੋਧੀਆਂ ਦਾ ਤਾਂ ਕੰਮ ਹੀ ਹੁੰਦਾ ਜੀ ਨਹੀਂ ਜੀ ਫਲਾਣੇ ਦੇ ਪੱਲੇ ਕੁਝ ਨਹੀਂ ਜੀ ਢਿੰਗੜੇ ਦੇ ਪੱਲੇ ਕੁਝ ਨਹੀਂ ਉਹ ਤਾਂ ਕਹਿਣਾ ਹੀ ਹੈ ਜਦੋਂ ਤੱਕ ਤਾਂ ਲਾਲੀ ਜੀ ਇਲੈਕਸ਼ਨ ਲੜਦੇ ਸੀ ਯਾ ਪਾਰਟੀਆਂ ਘਰ ਕੋ ਸੱਦ ਕੇ ਇਹ ਟਿਕਟ ਨਹੀਂ ਲੈਣ ਜਾਂਦੇ ਸੀ ਘਰ ਆ ਕੇ ਕਾਂਗਰਸ ਇਹਨਾਂ ਨੂੰ ਟਿਕਟ ਦੇ ਕੇ ਜਾਂਦੀ ਸੀ ਆਮ ਆਦਮੀ ਪਾਰਟੀ ਦੀ ਮੈਂ ਉਹ ਤਸਵੀਰ ਸਾਂਝੀ ਕਰਤੀ ਵੀਡੀਓ ਸਾਂਝੀ ਕਰਤੀ ਜਿੱਥੇ ਆ ਭਗਵਾਨਤਮਾਨ ਤੇ ਕੇਜਰੀਵਾਲ ਸਾਹਿਬ ਇਹਨਾਂ ਨੂੰ ਘਰੇ ਲੈ ਕੇ ਘਰੋਂ ਲੈ ਕੇ ਗਏ ਸੋ ਉਹ ਇਨਸਾਨ ਜਿਨੇ ਏਡੀ ਵੱਡੀ ਸੇਵਾ ਕੀਤੀ ਹੋਵੇ ਔਰ ਮੈਂ ਸਮਝਦਾ ਮੇਰੇ ਵਾਸਤੇ ਜੋਸ਼ੀ ਸਾਹਿਬ ਲਈ ਤਾਂ ਬੜੀ ਖੁਸ਼ਕਿਸਮਤੀ ਹੈ ਜੋਸ਼ੀ ਸਾਹਿਬ ਦੀ ਮੈਂਬਰ ਪਾਰਲੀਮੈਂਟ ਦੀ ਚੋਣ ਚੱਲ ਰਹੀ ਹੈ ਐਂਡ ਹੀ ਸਿਕਿਉਰਡ ਮੋਰ ਥੈਨ 35000 ਵੋਟਸ ਆਈ ਥਿੰਕ ਉਸ ਵੇਲੇ ਜਿਹੜਾ ਇਹ ਇਲੈਕਸ਼ਨ ਹੋਈ ਹੈ ਬੜੇ ਵੱਡੇ ਪੱਦਰ ਤੇ ਦੂਜੇ ਨੰਬਰ ਤੇ ਇਹੀ ਸਨ ਔਰ ਵੇਖੋ ਰਾਤੋਂ ਰਾਤ ਜਿਹੜੀ ਆਮ ਆਦਮੀ ਪਾਰਟੀ ਮਜੀਠੇ ਹਲਕੇ ਤੇ ਖਤਮ ਸੀ ਇਹਨਾਂ ਨੇ ਉਹਨਾਂ ਨੂੰ ਰਾਤੋਂ ਰਾਤ ਇੰਨੀ ਵੋਟ ਸ਼ੇਅਰ ਦਿੱਤਾ ਇਟ ਇਜ਼ ਬਿਕੋਜ਼ ਆਫ ਦਿਸ ਜੈਂਟਲਮੈਨ ਲਾਲੀ ਜੀ ਅੱਜ ਉਹਨਾਂ ਦੀ ਜੋਸ਼ੀ ਸਾਹਿਬ ਦੀ ਚੋਣ ਮਹਿਮ ਵਿੱਚ ਔਰ ਇਹ ਵੀ ਮਹਿਸੂਸ ਕਰਦੇ ਕਿ ਹਿੰਦੂ ਸਿੱਖ ਏਕਤਾ ਭਾਈਚਾਰਕ ਸਾਂਝ ਔਰ ਕਿਸਾਨਾਂ ਵਾਸਤੇ ਖੇਤ ਮਜ਼ਦੂਰਾ ਵਾਸਤੇ ਜੇ ਕਿਸੇ ਇਨਸਾਨ ਨੇ ਪਾਜਪਾ ਛੱਡ ਕੇ ਆਵਾਜ਼ ਬੁਲੰਦ ਕੀਤੀ ਹੈ ਤੇ ਉਹਨਾਂ ਨੇ ਜੋਸ਼ੀ ਜੀ ਨੇ ਅੱਜ ਉਹ ਵੀ ਇਹਨਾਂ ਨੂੰ ਪਾਰਟੀ 'ਚ ਸ਼ਾਮਲ ਕਰਨ ਵਾਸਤੇ ਆਏ ਆ ਮੇਰਾ ਇਹ ਮੰਨਣਾ ਹੈ ਕਿ ਸਾਡੀ ਪਾਰਟੀ ਵਾਸਤੇ ਸਾਡੇ ਵੱਡੇ ਪਰਵਾਰ ਮਜੀਠੇ ਹਲਕੇ ਵਾਸਤੇ ਇਹ ਬੜਾ ਹੀ ਇਮਾਨਦਾਰ ਦਿਨ ਹੈ ਕਿ ਅੱਜ ਦੋ ਵੱਡੇ ਵਿਰੋਧੀ ਆਪਣੀਆਂ ਸਾਰੀਆਂ ਡਿਫਰੈਂਸਸ ਛੱਡ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਇਹ ਪਵਿੱਤਰ ਧਰਤੀ ਔਰ ਮਜੀਠੇ ਦੇ ਵਿਕਾਸ ਤੇ ਭਲੇ ਵਾਸਤੇ ਹੱਕ ਸੱਚ ਦੀ ਲੜਾਈ ਵਾਸਤੇ ਵੀ ਹੈ ਬੋਥ ਜੁਆਇੰਟ ਹੈਂਡਸ ਐਂਡ ਕਮ ਟੁਗੇਦਰ ਸੋ ਮੇਰੇ ਲਈ ਬੜੀ ਖੁਸ਼ੀ ਤੇ ਮਾਣ ਵਾਲੀ ਗੱਲ ਹੈ ਔਰ ਮੈਂ ਭੈਣ ਜੀ ਦਾ ਔਰ ਸਤਿਕਾਰਯੋਗ ਪਾਜੀ ਦਾ ਦਿਲ ਦੀਆਂ ਗਹਿਰਾਈਆਂ ਚੋਂ ਮੈਂ ਆਈ ਆਵ ਨੈਵਰ ਬੀਨ ਸੋ ਹੈਪੀ ਪਾਜੀ ਮਤਲਬ ਮੇਰੀ ਤਾਂ ਸੁਪਨਾ ਵੀ ਨਹੀਂ ਸੀ ਐਵੇਂ ਆਵਾਂ ਕਈ ਸੁਪਨੇ ਲੈਂਦੇ ਨਾ ਤਾਂ ਸੁਪਨਾ ਵੀ ਨਹੀਂ ਲਿਆ ਸੀ ਕਿ ਤੁਸੀਂ ਸਾਡੇ ਨਾਲ ਆ ਜਾਓਗੇ ਸੋ ਬੜੀ ਮਾਣ ਦੀ ਗੱਲ ਹੈ ਤੁਸੀਂ ਆਏ ਹੋ ਗੁਰੂ ਕਿਰਪਾ ਕਰੇ ਕਿ ਅਸੀਂ ਦੋਵੇਂ ਭਰਾ ਰਲ ਕੇ ਮਜੀਠੇ ਦੇ ਆਵਾਜ਼ ਵੀ ਬੁਲੰਦ ਕਰੀਏ ਮਜੀਠੇ ਦੇ ਲੋਕਾਂ ਦੀ ਹੱਕ ਸੱਚ ਦੀ ਲੜਾਈ ਵੀ ਲੜੀਏ ਔਰ ਅੱਜ ਮੈਂ ਇੱਥੇ ਬਹਿ ਕੇ ਜਿਨ੍ਹਾਂ ਨੇ ਵੀ ਲਾਲੀ ਪਾਜੀ ਦੀ ਮਦਦ ਕੀਤੀ ਆ ਅੱਜ ਜਦ ਮੈਂ ਲਾਲੀ ਪਾਜੀ ਕੋਲੋਂ ਮਾਫੀ ਮੰਗਦਾ ਨਾ ਮੈਂ ਉਹਨਾਂ ਸਾਰੇ ਵੀਰਾਂ ਭਰਾਵਾਂ ਕੋਲੋਂ ਜਿਹੜੇ ਚੇਅਰਮੈਨ ਸਹਿਬਾਨ ਪੰਚ ਸਰਪੰਚ ਸਹਿਬਾਨ ਵਰਕਰ ਸਹਿਬਾਨ ਜੇ ਮੇਰੇ ਕੋਲੋਂ ਕੋਈ ਗਲਤੀ ਉਹਨਾਂ ਦੀ ਸ਼ਾਨ ਦੇ ਖਿਲਾਫ ਹੋਈ ਹੋਵੇ ਜਾਨੇ ਅਣਜਾਨੇ ਚੇ ਹੋਈ ਹੋਵੇ ਮੈਂ ਦੋਵੇਂ ਹੱਥ ਜੋੜ ਕੇ ਮਾਫੀ ਮੰਗਦਾ ਹਾਂ ਔਰ ਆਸ ਕਰਦਾ ਉਮੀਦ ਕਰਦਾ ਕਿ ਤੁਸੀਂ ਆਪ ਦੇ ਛੋਟੇ ਵੀਰ ਨੂੰ ਭਰਾ ਨੂੰ ਮਾਫ ਜ਼ਰੂਰ ਕਰੋ ਮੈਂ ਲਾਲੀ ਪਾਜੀ ਵੀ ਆਪ ਦੀ ਗੱਲ ਜ਼ਰੂਰ